Bhai amritpal singh mehron ਜੋ ਲਗਾਤਾਰ ਹੀ ਕੰਟਰੋਵਰਸੀ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਹਨ ਤੇ ਉੱਥੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਸਿੱਧੇ ਰਾਹ ਪਾਉਣ ਦੇ ਲਈ ਉਹਨਾਂ ਦੇ ਵੱਲੋਂ ਕਈ ਯਤਨ ਕੀਤੇ ਜਾਂਦੇ ਹਨ ਤੇ ਲੱਚਰਤਾ ਨੂੰ ਰੋਕਣ ਦੇ ਲਈ ਲਗਾਤਾਰ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਬਹਿਸਬਾਜ਼ੀ ਤੋਂ ਲੈ ਕੇ ਹਰ ਤਰ੍ਹਾਂ ਦੀ ਜਿਹੜੀ ਪ੍ਰਕਿਰਿਆ ਉਹ ਕੀਤੀ ਜਾਂਦੀ ਹੈ। ਤੇ ਬੀਤੇ ਦਿਨੀ ਉਹਨਾਂ ਦੇ ਵੱਲੋਂ ਕਾਨਫਰੰਸ ਕੀਤੀ ਗਈ ਸੀ ਤੇ ਜਿਸ ਦੇ ਵਿੱਚ ਉਹਨਾਂ ਨੇ ਵੈਦਾਂ ਖਿਲਾਫ ਮੁੱਦਾ ਚੱਕਿਆ ਸੀ ਤੇ ਵੈਦਾਂ ਤੋਂ ਮਾਫੀ ਵੀ ਮੰਗਵਾਈ ਸੀ। ਹੁਣ ਉਹਨਾਂ ਨੇ ਗਲਤ ਪ੍ਰਮੋਸ਼ਨਾਂ ਕਰਨ ਵਾਲੀ ਕੁੜੀ deepika luthra, ਜੋ ਕਿ ਪਿਛਲੇ ਸਮੇਂ ਤੋਂ ਹੀ ਵੈਦਾਂ ਦੀਆਂ ਦਵਾਈਆਂ ਦੀਆਂ ਗਲਤ ਪ੍ਰਮੋਸ਼ਨਾਂ ਕਰਦੀ ਆ ਰਹੀ ਹੈ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਉਸ ਦੇ ਵੱਲੋਂ ਪ੍ਰਮੋਸ਼ਨਾਂ ਕੀਤੀਆਂ ਜਾ ਰਹੀਆਂ ਹਨ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਕਾਫੀ ਨੈਗੇਟਿਵ ਕਮੈਂਟ ਕੀਤੇ ਜਾ ਰਹੇ ਸਨ। ਤੇ ਹੁਣ ਭਾਈ amritpal singh mehron ਨੇ ਉਸ ਨੂੰ ਆਪਣੇ ਪਿੰਡ ਬੁਲਾ ਕੇ ਉਸ ਦੀ ਚੰਗੀ ਤਰ੍ਹਾਂ ਲਾਹ ਪਾ ਕੀਤੀ ਤੇ ਉਸ ਨੂੰ ਸ਼ਰੇਆਮ ਉਹਨਾਂ ਗੱਲਾਂ ਦੇ ਬਾਰੇ ਪੁੱਛਿਆ ਜਿਸ ਦੀਆਂ ਉਹ ਪ੍ਰਮੋਸ਼ਨਾਂ ਕਰਦੀ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੰਟੈਂਟ ਦੇ ਨਾਲ ਤੁਹਾਡੇ ਚੰਦ ਕੁ ਪੈਸਿਆਂ ਦੇ ਕਰਕੇ ਪੰਜਾਬ ਦੀ ਯੂਥ, ਪੰਜਾਬ ਦੇ ਬੱਚਿਆਂ ਤੇ ਬਹੁਤ ਗਲਤ ਇਫੈਕਟ ਪੈਂਦਾ ਹੈ ਤੇ ਉਸ ਨੂੰ ਵੀਡੀਓ ਨਾ ਪਾਉਣ ਦੀ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਅਪੀਲ ਕੀਤੀ ਗਈ ਸੀ, ਪਰ ਨਾ ਹਟਣ ਦੇ ਬਾਵਜੂਦ ਭਾਈ ਅੰਮ੍ਰਿਤਪਾਲ ਨੇ ਉਹਨਾਂ ਨੂੰ ਆਪਣੇ ਪਿੰਡ ਬੁਲਾਇਆ ਤੇ ਪਿੰਡ ਬੁਲਾ ਕੇ ਉਹਨਾਂ ਦੇ ਪਹਿਲਾਂ ਤਾਂ ਸਿਰ ਤੇ ਚੁੰਨੀ ਦਵਾਈ ਤੇ ਫਿਰ ਉਹਨਾਂ ਦੇ ਫੋਨ 'ਚੋਂ ਆਪ ਖੁਦ ਵੀਡੀਓ ਡਿਲੀਟ ਕਰਵਾਈਆਂ, ਕਿਉਂਕਿ ਪੂਜਾ ਲੁਥਰਾ ਪਿਛਲੇ ਸਮੇਂ ਤੋਂ ਹੀ ਕਾਫੀ ਗਲਤ ਪ੍ਰਮੋਸ਼ਨਾਂ ਕਰਦੀ ਆ ਰਹੀ ਆ ਤੇ ਉਹਨਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਸੀ, ਪਰ ਪੂਜਾ ਲੁਥਰਾ ਨੂੰ ਅੱਜ ਕੋਲ ਬੁਲਾ ਕੇ ਭਾਈ ਅੰਮ੍ਰਿਤਪਾਲ ਨੇ ਉਹਨਾਂ ਗੱਲਾਂ ਦੇ ਜਵਾਬ ਦਿੱਤੇ ਤੇ ਉਹਨਾਂ ਸਵਾਲਾਂ ਦੇ ਜਵਾਬ ਪੂਜਾ ਲੁਥਰਾ ਤੋਂ ਪੁੱਛੇ। ਬਾਕੀ ਤੁਸੀਂ ਉਹਨਾਂ ਦੇ ਚੈਨਲ ਤੇ ਜਾ ਕੇ ਉਹਨਾਂ ਦੀ ਪੂਰੀ ਵੀਡੀਓ ਇਹ ਦੇਖ ਸਕਦੇ ਹੋ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।